Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਕੀਤਾ ਜਾਵੇ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਤੇ ਸ਼ੈਰੀ ਕਲਸੀ ਜੀ।
ਮੈਂ ਹਾਂ ਤੁਹਾਡਾ ਆਪਣਾ। ਅੱਜ ਜਿਹੜਾ ਸੈਰੀ ਕਲਸੀ ਜਿਹੜਾ ਆ ਉਮੀਦਵਾਰ ਆ, ਇਹ ਜਾਗੋਵਾਲ ਅੱਡੇ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਨੇ। ਆਓ ਤੁਹਾਨੂੰ ਉਹਦੀ ਝਲਕ ਦਿਖਾਈਏ। ਇਹ ਨੇ ਸੈਰੀ ਕਲਸੀ ਦੇ ਰੈਲੀ, ਜਿਹੜਾ ਰੋਡ ਸ਼ੋਅ ਅੱਜ ਕਰ ਰਹੇ ਨੇ, ਜਿਹਦੀ ਅਗਵਾਈ ਜਗਰੂਪ ਸਿੰਘ ਸੇਖਵਾਂ ਜੀ ਕਰ ਰਹੇ ਨੇ। ਸਵਾਗਤ ਕਰਦੇ ਹੋਏ ਫੁੱਲਾਂ ਦੇ ਨਾਲ। ਇਹਨੂੰ ਪੰਜਾਹ ਸਾਲਾਂ ਤੋਂ ਇਹ ਨੇ ਸੈਰੀ ਕਲਸੀ ਜੀ ਤੇ ਜਗਰੂਪ ਸਿੰਘ
ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ, ਜਗਰੂਪ ਸਿੰਘ ਸੇਖਵਾਂ
ਇੱਕ ਮਿੰਟ ਯਾਰ ਹੋਈ ਓਏ।
ਸਰਦਾਰ ਮਨਮੋਹਨ ਸਿੰਘ ਸਰੋਪਾ ਦੇ ਕੇ ਸਨਮਾਨਿਤ ਕਰਦੇ ਹੋਏ ਨਾਲ ਨੇ ਜਗਰੂਪ ਸਿੰਘ। ਇਹ ਹੈ ਜੀ ਅੱਡਾ ਜਾਗੋਵਾਲ ਬੇਟ, ਜਿੱਥੇ ਪੁਰਜ਼ੋਰ ਸਵਾਗਤ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਬੋਧਨ ਕਰਦੇ ਹੋਏ ਜਗਰੂਪ ਸਿੰਘ ਸੇਖਵਾਂ ਜੀ।
ਤੁਹਾਡਾ ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਚੇਅਰਮੈਨ ਮੋਹਨ ਸਿੰਘ ਜੀ ਹੁਣਾਂ ਦਾ ਔਰ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਗਰਮਜੋਸ਼ੀ ਦੇ ਨਾਲ ਅਮਨ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਦਾ ਇੱਥੇ ਸਵਾਗਤ ਕੀਤਾ ਵਾ। ਔਰ ਤੁਹਾਡਾ ਇਹ ਸਵਾਗਤ ਵੇਖ ਕੇ ਸਾਨੂੰ ਅੱਜ ਯਕੀਨ ਹੈ ਕਿ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਚੰਗੀ ਲੀਡ ਨਾਲ ਜਿੱਤ ਪ੍ਰਾਪਤ ਕਰੂਗੀ।
ਜਿੰਦਾਬਾਦ, ਸੇਖਵਾਂ ਜਿੰਦਾਬਾਦ, ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਇਹਦੇ ਤੋਂ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਬਹੁਤ ਚੰਗੀ ਲੀਡ ਕਰੂਗੀ। ਹੁਣ ਮੈਂ ਹੁਣ ਮੈਂ ਕਲਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਵੀ ਆਪ ਸਭ ਦਾ ਧੰਨਵਾਦ ਕਰਨ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ।
ਆ ਦੋ ਮਿੰਟ ਲੱਗੂ, ਹੁਣ ਬਾਅਦ ਚ ਵੰਡ ਲਿਓ। ਹਾਂ, ਬੇਨਤੀ ਕਰਨਾ ਹੈ, ਸੰਨੀ ਦਿਓਲ ਵੇਖ ਲਿਆ, ਕਾਂਗਰਸ ਵੇਖ ਲਈ, ਡਿਪਟੀ ਸੀਐਮ ਵੇਖ ਲਿਆ,
ਮਾੜਾ ਜਿਹਾ
ਸੁੱਖੀ ਰੰਧਾਵਾ। ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ ਝਾੜੂ ਵਾਲਿਆਂ ਦਾ?
ਮਾੜਾ ਜਿਹਾ।
ਬਣਦਾ। ਇੱਥੇ ਪਚਾਸੀ ਪਰਸੈਂਟ ਬਿੱਲ ਜ਼ੀਰੋ ਆ ਰਹੇ ਨੇ। ਬੜੇ ਬੜੇ ਵੱਡੇ ਲੀਡਰ ਰਹੇ ਨੇ ਇੱਥੇ, ਮੈਨੂੰ ਦੱਸੋ ਆਮ ਜਨਤਾ ਦਾ ਕਦੀ ਫਾਇਦਾ ਹੋਇਆ ਹੋ? ਪਰ ਅੱਜ ਸਾਡੇ ਲੰਘਦੇ ਲੰਘਦੇ ਕਿ ਕੰਚ ਵੀ ਕਹਿ ਜਾਂਦੇ ਹੈ ਅਸੀਂ ਕਾਂਗਰਸੀ, ਪਰ ਵੋਟਾਂ ਹੀ ਝਾੜੂ ਨੂੰ ਪਾਉਣੀ ਹੈ।
ਬੋਲੇ ਸੋ ਨਿਹਾਲ।
ਕੋਈ ਕਹਿੰਦਾ ਹੈ ਅਸੀਂ ਅਕਾਲੀ, ਵੋਟਾਂ ਝਾੜੂ ਨੂੰ ਪਾਉਣੀ ਹੈ। ਮੈਂ ਹਾਰ ਕੇ ਪੁੱਛ ਲਿਆ, ਮੈਂ ਕਿਹਾ ਕਿਉਂ, ਕੀ ਚੱਕਰ ਹੈ? ਕਹਿੰਦੇ ਸਾਡੀਆਂ ਜੁੱਤੀਆਂ ਘਸ ਗਈਆਂ ਪਾਰਟੀਆਂ ਦੇ ਮਗਰ ਤੁਰਦਿਆਂ ਫਿਰਦਿਆਂ ਦੀਆਂ, ਰੁਪਈਏ ਦਾ ਫਾਇਦਾ ਨਹੀਂ ਹੋਇਆ। ਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆਈ, ਉਹਨੇ ਸਾਡੇ ਬਿੱਲ ਜ਼ੀਰੋ ਕੀਤੇ। ਅੱਗੇ ਅਸੀਂ ਤਿੰਨ ਤਿੰਨ ਹਜ਼ਾਰ ਬਿੱਲ ਭਰਦੇ ਹੁੰਦੇ ਸੀ। ਸੋ ਇਹ ਪਾਰਟੀ ਉਹ ਹੈ ਜਿਹੜੀ ਰਾਤ ਤੁਹਾਡੇ ਕੰਮਾਂ ਲਈ, ਤੁਹਾਡੇ ਹਿੱਤਾਂ ਲਈ ਕੰਮ ਕਰ ਰਹੀ ਹੈ। ਚਾਹੇ ਬੰਬੀਆਂ ਲਾ ਲਓ, ਚਾਹੇ ਕੱਸੀਆਂ ਲਾ ਲਓ, ਜਿਹੜੀਆਂ ਸੂਏ ਦੀਆਂ, ਜਿਹੜਾ ਪਾਣੀ ਟੇਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਚਾਹੇ ਸ਼ਹੀਦਾਂ ਦਾ ਸਨਮਾਨ ਵਾਸਤੇ ਰਾਸ਼ੀ ਇੱਕ ਕਰੋੜ ਰੁਪਈਆ, ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ, ਦੋ ਸਾਲ ਹੋਏ ਨੇ, ਦੋ ਸਾਲ, ਦੋ ਸਾਲ ਬਣਿਆ ਨਾ। ਆਪ ਜੀ ਨੂੰ ਬੇਨਤੀ ਕਰਦੇ ਹਾਂ, ਅੱਗੇ ਲੀਡਰ ਬਣਾ ਕੇ ਭੇਜੇ ਨੇ, ਐਤਕੀ ਆਪਣਾ ਪੁੱਤ ਬਣਾ ਕੇ ਭੇਜ ਦਿਓ। ਜੇ ਅਗਲੀਆਂ ਪਿਛਲੀਆਂ ਸਾਰੀਆਂ ਇਹਨਾਂ ਪੰਜਾਂ ਸਾਲਾਂ 'ਚ ਹੀ ਕਸਰਾਂ ਨਾ ਕੱਢੀਆਂ ਤਾਂ ਨੀਵੇਂ ਥਾਂ ਬਿਠਾ ਲਿਓ।